ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family ਬਲੌਗ ਦੇ ਵਿੱਚ। ਇੱਥੇ ਹੋ ਗਈ ਜੀ ਬਲੌਗ ਦੀ ਸਟਾਰਟਿੰਗ। ਮਾਰਨਿੰਗ ਦਾ ਟਾਈਮ ਹੈ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ, ਸਭ ਦੀਆਂ ਕਮਾਈਆਂ 'ਚ ਬਰਕਤਾਂ ਪਾਉਣ। ਮਾਰਨਿੰਗ ਵੀ ਨਹੀਂ ਕਹਿ ਸਕਦੇ ਆਪਾਂ ਜੀ, ਜਿਵੇਂ ਮੇਰੇ ਸਵੇਰ ਦੇ ਕੰਮ ਕਾਰ ਕਰਨ ਵਾਲੇ ਸੀਗੇ, ਉਹ ਕਰਕੇ ਮੈਂ ਹੋ ਗਈ ਸੀ ਫ੍ਰੀ, ਕਿਉਂਕਿ ਅੱਜ ਕੰਮ ਕਾਰ ਕਾਫੀ ਜ਼ਿਆਦਾ ਸੀਗੇ। ਇਹ ਵੀ ਮਤਲਬ 2-3 ਦਿਨ ਪੁਰਾਣਾ, ਮਤਲਬ 2 ਦਿਨ ਦਾ ਮਿਕਸ ਕਰਕੇ ਹੀ ਬਲੌਗ ਕੰਪਲੀਟ ਕੀਤਾ ਮੈਂ, ਕਿਉਂਕਿ ਜਿਵੇਂ ਹੁਣ ਇਹ 2-3 ਦਿਨ ਹੋ ਗਏ ਸੀਗੇ ਬਲੌਗ ਆ ਨਹੀਂ ਸੀ ਰਿਹਾ। ਹੁਣ ਮੈਂ ਕੋਸ਼ਿਸ਼ ਕਰੂੰਗੀ ਵੀ ਬਲੌਗ ਡੇਲੀ ਪਾ ਸਕਾਂ, ਬਟ ਇਹ ਆ ਜੀ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋਣ ਕਰਕੇ ਨਾ ਵੀ ਬਲੌਗ ਬਣਦਾ ਨਹੀਂ ਹੈਗਾ। ਵੀਡੀਓ ਵਿੱਚ ਬਣ ਜਾਂਦੀਆਂ ਹੁੰਦੀਆਂ ਨੇ, ਪਰ ਉਸ ਦੀ ਐਡੀਟਿੰਗ ਨੂੰ, ਵੋਇਸ ਓਵਰ ਕਰਨ ਨੂੰ ਅਤੇ ਕਾਫੀ ਟਾਈਮ ਲੱਗ ਜਾਂਦਾ ਜੀ, ਤਾਂ ਕਰਕੇ ਬਸ ਥੋੜ੍ਹਾ ਜਿਹਾ ਇਹ ਹੋ ਜਾਂਦਾ। ਇੱਥੇ ਡੈਡ ਜੀ ਨੇ ਕਟਵਾਤੀ ਸੀਗੀ ਸਬਜ਼ੀ ਅੱਜ, ਕਿਉਂਕਿ ਮੈਨੂੰ ਮਸ਼ੀਨ ਦਾ ਕੰਮ ਕਰਨ ਵਾਲਾ ਸੀਗਾ, ਮੰਮੀ ਹੋਰ ਲੱਗੇ ਸੀਗੇ। ਇੱਥੇ ਜੀ ਆਪਾਂ ਜਿਵੇਂ ਪਤਾ ਹੈ ਨਾ ਵੀ ਪ੍ਰੋਗਰਾਮਾਂ 'ਤੇ ਜਾਣਾ, ਉਹਦੇ ਕਰਕੇ ਥੋੜ੍ਹੀ ਜਿਹੀਆਂ ਇਹ ਆਹ ਜਿਹੜੀਆਂ ਨੀਚੇ ਲੱਗੀਆਂ ਹੁੰਦੀਆਂ ਲਾਈਟਾਂ, ਬਟ ਨੋ don't know ਵੀ ਕੀ ਕਹਿੰਦੇ ਨੇ ਇਹਨਾਂ ਨੂੰ, ਇਹ ਉਹ ਲਾਈਟਾਂ ਚੇਂਜ ਕਰਨ ਲੱਗੇ ਹੋਏ ਸੀਗੇ। ਫਤਿਹ ਹੈਲਪ ਕਰਵਾ ਰਿਹਾ ਸੀਗਾ, ਉਹ ਟਾਰਚ ਲਈ ਬੈਠਾ ਸੀ। ਉਹਦੇ ਪਾਪਾ ਕਹਿੰਦੇ ਵੀ ਫਿਰ ਉਹ ਸਾਨੂੰ ਇਹ ਸੀ ਨਾ ਵੀ ਜਿਵੇਂ ਪ੍ਰੋਗਰਾਮਾਂ 'ਤੇ ਆਪਾਂ ਜਾਂਦੇ ਹਾਂ ਨਾ, ਵੀ ਧੁੰਦ ਵਗੈਰਾ ਕਈ ਵਾਰੀ ਹੋ ਜਾਂਦੀ ਆ, ਵੀ ਫਿਰ ਉਹਦੇ ਨਾਲ ਥੋੜ੍ਹੀ ਜਿਹੀਆਂ ਇਹ ਉੱਦਾਂ ਸੀਗੀਆਂ ਵੀ ਥੋੜ੍ਹੀ ਜਿਹੀਆਂ ਤੇਜ਼ ਸੀਗੀਆਂ। ਇਹ ਜੀ ਆਪਣੇ ਪਿੰਡ ਦਾ ਦੋਹਤਾ ਬਹੁਤ ਦੇਰ ਬਾਅਦ ਆਇਆ, ਕਿਉਂਕਿ ਜੀ ਇਹ ਪਹਿਲਾਂ ਜਦੋਂ ਛੋਟੇ ਹੁੰਦੇ ਸੀ ਨਾ, ਇੱਕ ਇਹ ਸੀ, ਇੱਕ ਇਹਦੇ ਨਾਲ ਇਹਦਾ ਫਰੈਂਡ ਹੋਰ ਸੀਗਾ, ਉਦੋਂ ਇਹ ਬਹੁਤ ਆਉਂਦੇ ਹੁੰਦੇ ਸੀਗੇ। ਅਤੇ ਫਿਰ ਹੁਣ ਮੈਂ ਅੱਜ ਇਹਨੂੰ ਹੱਸਦੀ ਸੀਗੀ, ਮੈਂ ਕਿਹਾ ਵੀ ਤੂੰ, ਮੈਂ ਕਿਹਾ ਪੁੱਤ ਬਹੁਤ ਦੇਰ, ਮੈਂ ਕਿਹਾ ਬਹੁਤ ਦੇਰ ਬਾਅਦ ਵੀ ਕੀ, ਮੈਂ ਕਿਹਾ ਕਈ ਸਾਲਾਂ ਮਗਰੋਂ ਆਇਆ ਨਾ। ਕਹਿੰਦਾ ਬਸ ਮੰਮੀ, ਕਹਿੰਦਾ ਟਾਈਮ ਹੀ ਨਹੀਂ ਲੱਗਦਾ ਹੈਗਾ। ਵੀ ਅੱਜ ਵੀ ਮੰਮੀ ਨੇ ਹੀ ਬੁਲਾਇਆ ਸੀਗਾ, ਕੋਈ ਕੰਮ ਸੀਗਾ ਇਹਨਾਂ ਦਾ, ਉਹਦੇ ਕਰਕੇ ਫੋਨ ਕੀਤਾ ਹੋਇਆ ਸੀਗਾ, ਤਾਂ ਕਰਕੇ ਕਹਿੰਦਾ ਬਸ ਇਹ ਹੋ ਜਾਂਦਾ ਜੀ ਕੰਮਾਂ ਕਾਰ ਵਾਲਿਆਂ ਦਾ ਹੈ ਨਾ, ਬਸ ਇਹ ਹੋ ਜਾਂਦਾ ਵੀ ਸਵੇਰੇ ਡਿਊਟੀ 'ਤੇ ਚਲੇ ਜਾਓ ਅਤੇ ਸ਼ਾਮ ਨੂੰ ਕਹਿੰਦਾ ਫਿਰ ਥੋੜ੍ਹਾ ਜਿਹਾ ਲੇਟ ਹੋ ਜਾਂਦੇ ਹਾਂ। ਜਿਵੇਂ ਹੁਣ ਛੁੱਟੀ ਹੁੰਦੀ ਹੈ ਜੀ, ਉਹਦੇ ਵਿੱਚ ਵੀ ਕੰਮ ਕਾਰ ਕਾਫੀ ਹੋ ਜਾਂਦੇ ਨੇ ਹੈ ਨਾ। ਬਹੁਤ ਸਾਰੀਆਂ ਪੁਰਾਣੀਆਂ ਗੱਲਾਂ ਅਸੀਂ ਯਾਦ ਕੀਤੀਆਂ। ਮੈਂ ਉਹਨੂੰ ਕਹਿੰਦੀ ਸੀ, ਮੈਂ ਕਿਹਾ ਤੂੰ ਬਹਿ ਜਾ ਚੱਲ। ਫਿਰ ਇਹ ਪਹਿਲਾਂ ਖੜ੍ਹੇ ਹੀ ਗੱਲਾਂ ਕਰ ਰਹੇ ਸੀ, ਅਸੀਂ ਫਿਰ ਬੈਠ ਕੇ ਬਹੁਤ ਟਾਈਮ ਗੱਲਾਂ ਕੀਤੀਆਂ, ਬਹੁਤ ਮਜ਼ਾ ਆਇਆ ਨਾ, ਕਿਉਂਕਿ ਜਿਨ੍ਹਾਂ ਨਾਲ ਆਪਣੀ ਜਾਣ ਪਛਾਣ ਹੁੰਦੀ ਆ ਹੈ ਨਾ, ਵੀ ਕਲੋਜ਼ਲੀ ਆਪਾਂ ਮਿਲੇ ਹੁੰਦੇ ਹਾਂ। ਅਤੇ ਕਿਉਂਕਿ ਇੱਥੇ ਵੀ ਜਿਵੇਂ ਹੁਣ ਮੈਨੂੰ ਚਲੋ ਸਾਲ ਤਾਂ ਕਾਫੀ ਹੋ ਗਏ, ਬਟ ਇਹ ਆ ਵੀ ਥੋੜ੍ਹੇ ਜਿਹੇ ਬੱਚੇ ਇੱਦਾਂ ਦੇ ਨੇ ਜਿਨ੍ਹਾਂ ਨੂੰ ਮਤਲਬ ਮੈਂ ਮੇਰੇ ਵਿਆਹ ਤੋਂ ਕੁਛ ਟਾਈਮ ਤੋਂ ਬਾਅਦ ਦੀ ਮੈਂ ਜਾਣਦੀ ਹਾਂ ਹੈ ਨਾ।
ਐਵੇਂ ਅਸੀਂ ਬਹੁਤ ਪੁਰਾਣੀਆਂ ਗੱਲਾਂ ਕਰਦੇ ਸੀਗੇ ਬੈਠੇ। ਫਿਰ ਉਸ ਤੋਂ ਬਾਅਦ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੇਰਾ ਸਿਲਾਈ ਦਾ ਕੰਮ ਕਾਫੀ ਸੀਗਾ, ਇੱਥੇ ਵੀ ਮੇਰੀ ਨਾ ਸੂਟ ਤਾਂ ਵੈਸੇ ਮੈਂ ਉੱਥੇ ਮੇਰਾ ਸਟਿਚ ਹੋ ਗਿਆ ਸੀਗਾ, ਇਹਦੀ ਲੈਸ ਦਾ ਕੰਮ ਰਹਿੰਦਾ ਸੀਗਾ, ਉਹ ਲੈ ਕੇ ਆਂਦੀ ਸੀਗੀ। ਫਿਰ ਮੈਂ ਇੱਥੇ ਲੱਗੀ ਸੀਗੀ, ਮੈਂ ਕਿਹਾ ਵੀ ਚਲੋ ਹੁਣ ਹੈਗਾ ਸ਼ਾਮ ਦੇ ਜਿਹੜੇ ਕੰਮ ਕਾਰ ਕਰਨੇ ਸੀ, ਰੋਟੀ ਵਗੈਰਾ ਖਾ ਲਈ ਸੀ, ਬਿਸਤਰੇ ਵਿਛਾ ਲਏ ਸੀ। ਮੈਂ ਕਿਹਾ ਵੀ ਚੱਲ ਜਿਹੜਾ ਲੈਸ ਦਾ ਕੰਮ ਆ ਵੀ ਹੁਣ ਕਰ ਹੀ ਦੇਵਾਂ, ਕਿਉਂਕਿ ਜਿਹੜਾ ਕੰਮ ਇਹ ਹੋ ਜਾਂਦਾ ਵੀ ਜਦੋਂ ਆਪਣੇ ਕੋਲ ਟਾਈਮ ਘੱਟ ਹੋਵੇ ਅਤੇ ਕੰਮ ਜ਼ਿਆਦਾ ਹੋਣ, ਵੀ ਫਿਰ ਉਹਨਾਂ ਚੀਜ਼ਾਂ ਦੇ ਵਿੱਚ ਇਹ ਹੁੰਦਾ ਵੀ ਜਿਹੜਾ ਕੰਮ ਹੁੰਦਾ ਤਾਂ ਉਹ ਕਰ ਲਿਆ ਜਾਵੇ। ਫਿਰ ਹੁਣ ਬਸ ਲੈਸ ਲਗਾ ਕੇ ਜੀ ਮੈਂ ਫਿਰ ਇੱਥੇ ਨਾਲ ਮੈਂ ਦੁੱਧ ਚੱਕ ਲਿਆਈ ਸੀਗੀ। ਮੈਂ ਕਿਹਾ ਵੀ ਚੱਲ ਦੁੱਧ ਪੀਂਦੇ ਹਾਂ ਵੀ ਨਾਲ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਜਿਹੜੀ ਇਹਦੀ ਤਰਪਾਈ ਆ ਵੀ ਉਹ ਵੀ ਕਰ ਲੈਂਦੀ ਹਾਂ, ਕਿਉਂਕਿ ਤਰਪਾਈ ਕਰਕੇ ਫਿਰ ਇਹ ਹੋ ਜਾਂਦਾ ਵੀ ਚਲੋ ਕਿਤੇ ਲੋੜ ਪੈਂਦੀ ਤਾਂ ਬੰਦਾ ਪਾ ਲੈਂਦਾ ਹੈ ਨਾ, ਨਹੀਂ ਤਾਂ ਫਿਰ ਸਟਿਚ ਕੀਤਾ ਨਾ ਕੀਤਾ ਹੈ ਨਾ, ਉਹ ਤਾਂ ਇੱਕ ਸਮਾਨ ਆ। ਜਦੋਂ ਚੀਜ਼ ਨੇ ਕੰਮ ਹੀ ਨਹੀਂ ਆਉਣਾ ਹੈਗਾ, ਉਹ ਤਾਂ ਹੋਣ ਨਾ ਹੋਣ ਦਾ ਕੋਲ ਕੋਈ ਫਾਇਦਾ ਹੈ ਨਹੀਂ ਗਾ। ਬਸ ਮੰਮੀ ਵੀ ਉਹ ਕਰ ਰਹੀ ਸੀ, ਫਤਿਹ ਆਪਦੇ ਦਾਦੂ ਕੋਲ ਗੱਲਾਂ ਕਰ ਰਿਹਾ ਸੀ, ਪਤਾ ਨਹੀਂ ਕੀ ਕਹਿ ਰਿਹਾ ਸੀ ਉਹਨਾਂ ਕੋਲ। ਚਲੋ ਇਹ ਹੋ ਜਾਂਦਾ ਵੀ ਜਿਵੇਂ ਇਹ ਥੋੜ੍ਹੇ ਜਿਹੇ ਨਾ ਵੈਲਵਟ ਦੇ ਵਿੱਚ ਸੀਗੇ, ਵੀ ਮੈਨੂੰ ਇਹ ਸੀ, ਮੈਂ ਕਿਹਾ ਚੱਲ ਜਿਵੇਂ ਹੁਣ ਆਏ ਹੁੰਦਾ ਨਾ ਵੀ ਘਰ ਪਾਏ ਜਾਂਦੇ ਨੇ ਇਹ, ਮੈਂ ਕਿਹਾ ਪਏ ਵੀ ਨੇ, ਵੀ ਪਿਆਂ ਦਾ ਕੀ ਫਾਇਦਾ ਜੇ ਕੰਮ ਨਾ ਆਏ। ਫਿਰ ਮੈਨੂੰ ਤਾਂ ਕਰਕੇ ਇਹ ਹੋ ਗਿਆ ਸੀਗਾ, ਮੈਂ ਕਿਹਾ ਵੀ ਚਲੋ ਕਰ ਲੈਂਦੇ ਹਾਂ ਸਿਲਾਈ। ਕੁਛ ਮੈਨੂੰ ਇਹ ਵੀ ਹੋ ਜਾਂਦਾ ਨਾ ਵੀ ਬਹਾਨੇ ਸਿਰ ਸਿਲਾਈ ਹੋ ਜਾਂਦੇ ਨੇ। ਫਿਰ ਉਸ ਤੋਂ ਇਹ ਹੈਗੀ ਆ ਜੀ ਨੈਕਸਟ ਡੇ ਦੀ, ਇਸ ਦਿਨ ਵੀ ਮੇਰੀ ਡੇ ਬਹੁਤ ਜ਼ਿਆਦਾ ਬਿਜ਼ੀ ਲੰਘਿਆ, ਜਿਵੇਂ ਤੁਸੀਂ ਕਹਿ ਸਕਦੇ ਹੋ ਹੈ ਨਾ। ਅਤੇ ਬਾਕੀ ਜੀ ਗੁੱਡ ਨਿਊਜ਼ ਵੀ ਆ ਤੁਹਾਡੇ ਨਾਲ ਮੈਂ ਸ਼ੇਅਰ ਕਰਨੀ ਆ। ਬਸ ਉਸ ਤੋਂ ਬਾਅਦ ਫਿਰ ਇਹ ਵੀ ਹੈਗਾ ਸੀ 5 ਕੁ ਵਜੇ ਦਾ ਟਾਈਮ, 5 ਵੱਜ ਗਏ ਸੀਗੇ। 5 ਵਜੇ ਤੋਂ ਫਿਰ ਆਪਾਂ ਚਲੇ ਗਏ ਸੀਗੇ ਸ਼ੋਪਿੰਗ 'ਤੇ। ਹਜੇ ਜਿਵੇਂ ਦੱਸਿਆ ਤੁਹਾਨੂੰ ਵੀ ਕੁਛ ਚੀਜ਼ਾਂ ਦੀ ਸ਼ੋਪਿੰਗ ਹੋਈ ਆ, ਬਟ ਕੁਛ ਚੀਜ਼ਾਂ ਦੀ ਸ਼ੋਪਿੰਗ ਰਹਿ ਗਈ, ਕਿਉਂਕਿ ਆਪਾਂ ਨੂੰ ਵਿੱਚ ਦੀ ਵਿੱਚ ਪ੍ਰੋਗਰਾਮ ਹੈਗੇ ਨੇ ਨਾ ਕਾਫੀ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਕੁਛ ਪ੍ਰੋਗਰਾਮ ਤੁਹਾਨੂੰ ਪਤਾ ਸੀਗਾ, ਕੁਛ ਪ੍ਰੋਗਰਾਮ ਤੁਹਾਨੂੰ ਨਹੀਂ ਪਤਾ ਹੈਗਾ। ਫਿਰ ਇੱਥੇ ਜੀ ਆਪਾਂ ਲੱਗ ਗਏ ਸੀਗੇ, ਜੁੱਤੀਆਂ ਵਗੈਰਾ ਲੈਣੀਆਂ ਸੀਗੀਆਂ, ਕਿਉਂਕਿ ਮੇਰੇ ਬ੍ਰਦਰ ਦੀ ਵੀ ਮੈਰਿਜ ਆਏਗੀ, ਉਹਨਾਂ ਦੀ ਵੀ ਡੇਟ ਫਿਕਸ ਹੋਈ ਹੋਈ ਆ। ਬਸ ਇੱਥੇ ਨਵੀਂ ਭਰਜਾਈ ਨੂੰ ਲੈ ਕੇ, ਕਿਉਂਕਿ ਫਿਰ ਨਾਪੇ ਦਾ ਫਰਕ ਪੈ ਜਾਂਦਾ ਨਾ, ਉਹਨਾਂ ਦੇ ਨਾਲ ਚੱਲ ਪਏ ਸੀਗੇ ਆਪਾਂ ਸ਼ੋਪਿੰਗ ਕਰਨ, ਕਿਉਂਕਿ ਉਹਨਾਂ ਦੇ ਪਵਾਉਣੀ ਸੀਗੀਆਂ ਜੁੱਤੀਆਂ, ਵੀ ਮਤਲਬ ਨਾਪ ਦੀ ਫਿਰ ਲਈ ਜਾਂਦੀ ਆ ਨਾ, ਤਾਂ ਕਰਕੇ ਸੀਗਾ ਵੀ ਚੱਲ ਵੀ ਫਿਰ ਇਹ ਹੋ ਜਾਂਦਾ ਵੀ ਚੇਂਜ ਦੀ ਨਹੀਂ ਹੁੰਦੀ ਹੈਗੀ, ਨਾਲੇ ਚਲੋ ਐਂ ਹੁੰਦਾ ਵੀ ਆਪਦੀਆਂ ਲਈਆਂ ਹੁੰਦੀਆਂ ਨੇ ਹੈ ਨਾ, ਫਿਰ ਬੰਦਾ ਆਪਦੀ ਚੋਇਸ ਦੇ ਅਕੋਰਡਿੰਗ ਲੈ ਲੈਂਦਾ। ਜਿਵੇਂ ਪਤਾ ਹੁੰਦਾ ਨਾ ਵੀ ਇੱਧਰੋਂ ਲੈਣੀਆਂ ਨੇ ਜਾਂ ਉੱਧਰੋਂ, ਵੀ ਆਪਦੇ ਵੀ ਫਿਰ ਉਹਦੇ ਮੁਤਾਬਕ ਲੈ ਲਾਂਗੇ।
ਫਿਰ ਅਸੀਂ ਜੁੱਤੀਆਂ ਵਗੈਰਾ ਸਾਰਿਆਂ ਨੇ ਲੈ ਕੇ ਆਪਦੀਆਂ ਜੋ ਜੋ ਵੀ ਜਿਹਨੂੰ ਪਸੰਦ ਸੀਗੀਆਂ ਸਾਰੀਆਂ ਲੈ ਕੇ, ਫਿਰ ਉਸ ਤੋਂ ਬਾਅਦ ਚੱਲ ਪਏ ਸੀਗੇ ਰੈਡੀਮੇਡ ਕੱਪੜੇ ਦੀ ਦੁਕਾਨ 'ਤੇ। ਫਿਰ ਇੱਥੇ ਹੋਣ ਲੱਗ ਗਈ ਸੀਗੀ ਸੂਟ ਕਲੈਕਸ਼ਨਸ, ਕਿਉਂਕਿ ਇਹ ਸੀਗਾ ਨਾ ਵੀ ਜਿਵੇਂ ਕਹਿੰਦੇ ਹੁੰਦੇ ਨੇ ਵੀ ਭਰਾ ਦਾ ਵਿਆਹ ਏ, ਫਿਰ ਪੇਕਿਆਂ ਕੰਨੀਓਂ ਸੂਟਾਂ ਦਾ ਮਿਲਣਾ ਤਾਂ ਲਾਜ਼ਮੀ ਆ ਨਾ। ਪਰ ਇਹ ਹੈ ਜੀ, ਦੁਨੀਆ 'ਤੇ ਵਿਆਹ ਬਹੁਤ ਆਉਂਦੇ ਨੇ, ਪਰ ਜਿਹੜਾ ਭਰਾ ਦੇ ਵਿਆਹ ਦਾ ਚਾਅ ਹੈ ਨਾ, ਉਹ ਚੀਜ਼ ਦਾ ਤਾਂ ਕੋਈ ਅੰਦਾਜ਼ਾ ਹੀ ਨਹੀਂ ਲਾ ਸਕਦਾ ਹੈ ਨਾ, ਵੀ ਚਾਵਾਂ ਅਤੇ ਰੀਝਾਂ ਨਾਲ ਹੈ ਨਾ। ਕੁਛ ਮੈਨੂੰ ਇਹ ਹੋ ਜਾਂਦਾ ਜਿਵੇਂ ਮੇਰਾ ਭਰਾ ਮੇਰੇ ਤੋਂ 5 ਸਾਲ ਛੋਟਾ ਹੈ ਨਾ, ਵੀ ਬੜੀਆਂ ਭੈਣਾਂ ਲਈ ਤਾਂ ਛੋਟੇ ਭਰਾ ਆਪਦੇ ਕਹਿੰਦੇ ਹੁੰਦੇ ਨੇ ਇੱਕ ਬੱਚਿਆਂ ਦੀ ਤਰ੍ਹਾਂ ਆਪਦੇ ਹੈ ਨਾ, ਵੀ ਆਪਦੇ ਬੱਚੇ ਦੀ ਤਰ੍ਹਾਂ ਵੀ, ਇੱਕ ਭਰਾ ਦੀ ਥਾਂ ਵੀ, ਕਹਿੰਦੇ ਹੁੰਦੇ ਨੇ ਵੀ ਇੱਕ ਮਾਂ ਪਿਓ ਦੀ ਥਾਂ ਵੀ ਹੈ ਨਾ, ਹਰ ਇੱਕ ਥਾਂ ਮਤਲਬ ਇੱਕ ਭਰਾ ਅਜਿਹੀ ਚੀਜ਼ ਆ ਵੀ ਜਿਹੜੀ ਹਰ ਇੱਕ ਥਾਂ 'ਤੇ ਖੜ੍ਹਦਾ ਏ ਹੈ ਨਾ, ਤੁਹਾਡੇ ਮਾਂ ਬਾਪ ਦੀ ਤਰ੍ਹਾਂ ਵੀ ਤੁਹਾਡੇ ਨਾਲ ਸਪੋਰਟ ਕਰਦਾ ਏ, ਤੁਹਾਡੇ ਬੱਚਿਆਂ ਦੀ ਤਰ੍ਹਾਂ ਤੁਹਾਡੀ ਕੇਅਰ ਕਰਦਾ ਏ, ਤੁਹਾਡੀਆਂ ਸਾਰੀਆਂ ਰੀਝਾਂ ਚਾਅ ਬਹੁਤ ਹੁੰਦੇ ਨੇ ਹੈ ਨਾ ਆਪਣੇ ਪੇਕਿਆਂ ਦੇ ਘਰ ਦੇ ਨਾਲ ਜੁੜੇ ਹੋਏ। ਸਾਰੀ ਸ਼ੋਪਿੰਗ ਹੋ ਗਈ ਸੀ ਡਨ, ਸਾਰੀ ਨਹੀਂ ਸੀ ਹੋਈ ਬਟ ਧੁੰਦ ਕਾਫੀ ਹੋਣ ਲੱਗ ਗਈ ਸੀਗੀ, ਉਹਦੇ ਕਰਕੇ ਅਸੀਂ ਵਿੱਚ ਛੱਡ ਲਈ ਸੀਗੀ ਸ਼ੋਪਿੰਗ। ਉਸ ਤੋਂ ਬਾਅਦ ਲੱਗ ਗਏ ਸੀਗੇ ਜੀ, ਅਸੀਂ ਆ ਗਏ ਸੀ ਕੁਛ ਖਾਣ, ਵੀ ਬਾਹਰ ਕਹਿੰਦੇ ਹੁੰਦੇ ਨੇ ਵੀ ਸ਼ਹਿਰ ਆਏ ਹਾਂ ਅਤੇ ਕੁਛ ਖਾ ਕੇ ਨਹੀਂ ਗਏ ਹੈਗੇ, ਅਤੇ ਫਿਰ ਇਹ ਤਾਂ ਨਹੀਂ ਕਦੇ ਹੋ ਸਕਦਾ ਹੈਗਾ ਹੈ ਨਾ। ਫਿਰ ਸਾਨੂੰ ਇਹ ਸੀਗਾ ਵੀ ਅਸੀਂ ਜ਼ਿਆਦਾ ਦੂਰ ਤਾਂ ਨਹੀਂ ਸੀ ਗਏ। ਫਿਰ ਇੱਥੇ ਹੋਈ ਸੀਗੀ ਸਲਾਹ ਵੀ ਕੀ ਖਾਣਾ ਹੈ ਨਾ। ਫਤਿਹ ਦਾ ਔਡਰ ਹੋਇਆ ਏ ਵੀ ਮੈਂ ਤਾਂ ਖਾਣਾ ਏ ਡੋਸਾ, ਉਹਨੇ ਮਸਾਲਾ ਡੋਸਾ ਔਡਰ ਕੀਤਾ ਅਤੇ ਫਿਰ ਉਸ ਤੋਂ ਬਾਅਦ ਅਸੀਂ ਲਈਆਂ ਸੀ ਟਿੱਕੀਆਂ। ਸਾਰੇ ਜਣਿਆਂ ਨੇ ਰਲ ਮਿਲ ਕੇ ਟਾਈਮ ਸਪੈਂਡ ਕੀਤਾ, ਨਾਲੇ ਫੁੱਲ ਇੰਜੋਏ ਕੀਤਾ। ਹੁਣ ਡੇਲੀ ਬਲੌਗ ਦੇਖਦੇ ਰਹੋ, ਸਕਿਪ ਮਿਸ ਨਾ ਕਰਿਓ ਬਲੌਗਿੰਗ, ਅਤੇ ਹਰ ਰੋਜ਼ ਨਵੀਂ ਨਵੀਆਂ ਚੀਜ਼ਾਂ ਦੇਖਣ ਨੂੰ ਨਵੀਂ ਨਵੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਅੱਜ ਕੋਸ਼ਿਸ਼ ਕਰੂੰ ਵੀ ਸ਼ਾਇਦ ਦੋ ਬਲੌਗ ਪਾ ਸਕਾਂ, ਕਿਉਂਕਿ ਕਈ ਦਿਨ ਹੋ ਗਏ ਜੀ ਆਇਆ ਨਹੀਂ ਹੈਗਾ। Okay, bye, take care.